ਅੱਜ ਕਿਵੇਂ ਛੋਟਾ ਸੋਹਣ ਆਇਆ ਹੋਇਆ ਨੌਜਵਾਨ ਚੱਕ ਸਾਬੂ ਵਾਲਾ, ਪਰ ਕਹਿੰਦੇ ਬੇਸ਼ੱਕ ਛੋਟੇ ਬੇਸ਼ੱਕ ਵੱਡੇ, ਪਰ ਵੱਡੇ ਮੱਲ ਨੇ। ਜੇ ਕਹਿੰਦੇ ਛੋਟੇ ਸੋਹਣ ਦਾ ਜ਼ਿਕਰ ਤੇ ਵੱਡੇ ਸੋਹਣ ਦਾ ਜ਼ਿਕਰ ਵੀ ਜ਼ਰੂਰੀ ਹੈ। ਜਿਵੇਂ ਪਹਿਲਾਂ ਬੇਲੇ ਨੇ ਆਖਿਆ ਵੀ ਕਾਰੀ ਸਾਰੀ ਪਿੰਡ ਕਾਕੇ ਦਾ ਪਿੰਡ ਹੈ, ਰੁੜਕੇ ਵਾਲੇ ਸੋਹਣ ਨੇ ਆਖਿਆ ਸੀਗਾ ਵੀ ਮੈਂ ਕਾਰੀ ਸਾਰੀ ਦੇ ਕਾਕੇ ਨੂੰ ਫੜ ਜਾਵਾਂ ਤੇ ਮੈਂ ਆਪਣੇ ਆਪ ਨੂੰ ਜਾਫੀ ਮੰਨ ਲਵਾਂਗਾ। ਜਲਾਲਪੁਰੀਏ ਪਾਲੇ ਨੇ ਆਖਿਆ ਸੀਗਾ ਵੀ ਮੈਂ ਸਿੱਧਵਾਂ ਦੇ ਜੱਸੇ ਨੂੰ ਫੜ ਲਵਾਂ ਤੇ ਮੈਂ ਆਪਣੇ ਆਪ ਨੂੰ ਜਾਫੀ ਮੰਨ ਲਵਾਂਗਾ। ਖੀਰਾ ਵਾਲੀ ਸ਼ੁਰਲੀ ਨੇ ਆਖਿਆ ਵੀ ਮੈਂ ਬਿਹਾਰੀਪੁਰੀਏ ਕਿੰਦੇ ਨੂੰ ਫੜ ਲਵਾਂ ਤੇ ਮੈਂ ਵੱਡਾ ਜਾਫੀ ਬਣ ਜਾਗਾ। ਇਸੇ ਤਰ੍ਹਾਂ ਗੋਗੋ ਰੁੜਕੀ ਨੇ ਆਖਿਆ ਵੀ ਜੇ ਕਿਤੇ ਮੈਂ ਸਿੱਧਵਾਂ ਦੇ ਜੱਸੇ ਨੂੰ ਫੜ ਜਾਵਾਂ ਜਾਂ ਗਾਜੀਪੁਰ ਦੇ ਲੱਖੇ ਨੂੰ ਫੜ ਜਾਵਾਂ ਤੇ ਮੈਂ ਵਧੀਆ ਜਾਫੀ ਬਣ ਜਾਵਾਂਗਾ। ਇਹ ਹਰ ਇੱਕ ਦੀ ਹੋਪ ਸੀ, ਹਰ ਇੱਕ ਦੀ ਆਸ ਸੀ। ਹੁਣ ਕਈ।
ਲੈ ਵੀ ਮੀਕਿਆ, ਇਸੇ ਤਰ੍ਹਾਂ ਤੇਰੀ ਦੋਗਾ ਵਾਲੇ ਖੁਸ਼ੀ ਨੇ ਕਿਹਾ ਸੀਗਾ ਵੀ ਮੇਰਾ ਫੇਵਰਿਟ ਜਿਹੜਾ ਹੈ ਉਹ ਸੋਨੀ ਸਨੇਤ ਵਾਲਾ ਹੈ, ਪਰ ਜਦੋਂ ਬਾਬੇ ਦੀ ਮਿਹਰ ਹੋਈ ਹੈ ਉਸੇ ਸੋਨੀ ਸਨੇਤ ਦੇ ਨਾਲ ਇੱਕ ਸਾਲ ਕਹਿੰਦੇ ਇੰਟਰਨੈਸ਼ਨਲ ਖੇਡ ਕਲੱਬ ਲਈ ਖੇਡਿਆ ਹੈ। ਇਹ ਵੀ ਮਾਣ ਵਾਲੀ ਗੱਲ ਹੈ, ਅੱਜ ਵੀ ਉਸੇ ਕਲੱਬ ਲਈ ਖੇਡਦਾ ਹੈ। ਲਓ ਪਈ ਕੌਡੀ ਉੱਤੇ ਹੁਣ ਚੌੜ ਵਿੱਚੋਂ ਚਿਰਾਗ ਦੀ।